ਨਹੀਂ ਸੋਚਿਆ ਫਿਰ ਆ ਗਿਆ ਕਿ ਕੀ ਲੋੜਾ ਮਾਰਿਆ ਹੀ ਕੀ ਕੀਤਾ ਈ ਇਹਨੇ।
ਘਰ ਦੇ ਵਿੱਚ ਇਕਲੌਤਾ ਜਵਾਨ ਪੁੱਤ ਜੋ ਕਿ ਦਿਨ ਰਾਤ ਮਿਹਨਤਾਂ ਕਰਦਾ ਸੀ ਅਤੇ ਹਰ ਵਾਰ ਉਸ ਨੂੰ ਉਮੀਦ ਹੁੰਦੀ ਸੀ ਕਿ ਫਸਲ ਚੰਗੀ ਹੋਵੇਗੀ। ਇੱਕ ਵਾਰ ਨਹੀਂ ਸਗੋਂ ਤਿੰਨ ਵਾਰੀ ਹੱਡ ਤੋੜਵੀਂ ਮਿਹਨਤ ਤੋਂ ਬਾਅਦ ਵੀ ਘਰ ਦੇ ਵਿੱਚ ਨਾ ਤਾਂ ਫਸਲ ਚੰਗੀ ਹੋਈ ਅਤੇ ਨਾ ਹੀ ਪਰਿਵਾਰਕ ਮੈਂਬਰਾਂ ਨੂੰ ਉਹ ਸੁੱਖ ਮਿਲ ਸਕਿਆ ਜਿਸ ਦੀ ਉਹ ਉਮੀਦ ਕਰ ਰਹੇ ਸਨ। ਇਸ ਦੇ ਉਲਟ ਜਦੋਂ ਉਹਨਾਂ ਦੇ ਵੱਲੋਂ ਲੋਕਾਂ ਦੀ ਮਦਦ ਲਈ ਜਾਂਦੀ ਹੈ ਤਾਂ ਉਸ ਪੈਸੇ ਦਾ ਕਰਜ਼ਾ ਇੰਨਾ ਜ਼ਿਆਦਾ ਵੱਧ ਜਾਂਦਾ ਹੈ ਕਿ ਪਰਿਵਾਰਕ ਮੈਂਬਰ ਅੰਤ ਦੇ ਵਿੱਚ ਦੁਖੀ ਹੋ ਜਾਂਦੇ ਨੇ। ਜਵਾਨ ਪੁੱਤ ਨੇ ਆਪਣੀ ਮਾਂ ਨੂੰ ਫੋਨ ਕਰਕੇ ਕਿਹਾ ਕਿ ਕਣਕ ਇਸ ਵਾਰ ਵੀ ਚੰਗੀ ਨਹੀਂ ਹੋ ਰਹੀ, ਲੱਗਦਾ ਹੈ ਕਿ ਆਪਾਂ ਕਰਜ਼ਾ ਨਹੀਂ ਉਤਾਰ ਪਾਵਾਂਗੇ। ਇਹੀ ਗੱਲਾਂ ਉਹ ਆਪਣੀ ਪਤਨੀ ਦੇ ਨਾਲ ਦਿਨ ਰਾਤ ਕਰਦਾ ਸੀ, ਪਰ ਇਸ ਦਾ ਹੱਲ ਕਿਸੇ ਦੇ ਕੋਲ ਵੀ ਨਹੀਂ ਸੀ। ਅੰਤ ਨੂੰ ਇਸ ਜਵਾਨ ਪੁੱਤ ਦੀ ਇਸੇ ਦੁੱਖ ਦੇ ਵਿੱਚ ਜਾਨ ਚਲੀ ਗਈ, ਜਿਸ ਤੋਂ ਬਾਅਦ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸ ਦਈਏ ਕਿ ਇਹ ਜਵਾਨ ਮੁੰਡਾ ਵਿਆਹਿਆ ਹੋਇਆ ਸੀ, ਇੱਕ ਬੱਚਾ ਵੀ ਇਸ ਦੇ ਘਰ ਦੇ ਵਿੱਚ ਹੈ ਤੇ ਹੁਣ ਪਰਿਵਾਰ ਰੋਂਦਾ ਬਿਲਕਦਾ ਉਸ ਮਾਸੂਮ ਦੇ ਵੱਲ ਦੇਖਦਾ ਹੈ ਕਿ ਉਸ ਦਾ ਭਵਿੱਖ ਆਖਿਰਕਾਰ ਕਿਹੋ ਜਿਹਾ ਹੋਵੇਗਾ। ਇਸ ਮੌਕੇ ਤੇ ਪਰਿਵਾਰ ਨੇ ਆਰਥਿਕ ਮਦਦ ਦੀ ਮੰਗ ਕੀਤੀ ਹੈ। ਸਰਕਾਰ ਦੇ ਅੱਗੇ ਤਰਲੇ ਮਿੰਨਤਾਂ ਕਰਦੇ ਹੋਏ ਰੋਂਦੇ ਮਾਪਿਆਂ ਨੇ ਕਿਹਾ ਕਿ ਉਹਨਾਂ ਦਾ ਕਰਜ਼ਾ ਮੁਆਫ ਕਰ ਦਿੱਤਾ ਜਾਵੇ। ਇਹ ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਜਵਾਨ ਮੁੰਡੇ ਦੀ ਜਾਨ ਸਿਰਫ ਇਸ ਕਰਕੇ ਚਲੀ ਗਈ ਕਿਉਂਕਿ ਉਹ ਮਿਹਨਤ ਕਰਨ ਤੋਂ ਬਾਅਦ ਵੀ ਕਰਜ਼ਾ ਨਹੀਂ ਉਤਾਰ ਪਾ ਰਿਹਾ ਸੀ ਅਤੇ ਇਸ ਵਾਰ ਦੀ ਫਸਲ ਵੀ ਉਸ ਦੀ ਖਰਾਬ ਹੋ ਗਈ ਸੀ।
ਕੁਲਦੀਪ।
ਤੇ ਕੀ ਗੱਲ ਕੀ ਹੋਈ ਹੈ ਜੀ?
ਕੁਛ ਨਹੀਂ, ਇੱਥੋਂ ਗਏ ਅਸੀਂ ਮਾਂ ਪੁੱਤ ਤੇ ਰੋਟੀ ਲੈ ਗਿਆ ਨਾਲ ਤੇ ਆਂਦਾ ਮੈਂ ਖੇਤ ਮੋਟਰ ਚਲਾਵਾਂ ਤੇ ਮੋਟਰ ਚਲਾਉਣ ਗਿਆ ਤੇ ਬੱਤੀ ਆਈ ਨਹੀਂ ਗੀ। ਤੇ 2 ਕੁ ਵਜੇ ਉੱਥੇ ਦਵਾਈ ਪਈ ਕਿਤੇ ਤੇ ਪੀ ਕੇ ਜਾਣ ਕੇ ਆਂਦਾ, ਮਾਤਾ ਝੋਨਾ ਵੀ ਨਹੀਂ ਹੋਇਆ ਤੇ ਕਣਕ ਵੀ ਨਹੀਂ ਆਪਣੀ ਅਸਲੋਂ ਮਾੜੀ।
ਨਾ ਇਹ ਕਰਜ਼ਾ ਕਿੰਨਾ ਕੁ ਸੀ?
ਕਰਜ਼ਾ ਸੇਰਾ।
ਅੱਛਾ, ਤੇ ਜ਼ਮੀਨ ਕਿਹੜੀ ਹੈ, ਮੁੱਠਿਆਂ ਵਾਲੇ ਦੇ ਲਾਗੇ?
ਆ ਮੁੱਠਿਆਂ ਵਾਲੇ ਦਰਿਆ 'ਚ।
ਮੁੱਠਿਆਂ ਵਾਲੇ, ਖੁਦ ਮੁੱਠਿਆਂ ਵਾਲੇ।
ਅੱਛਾ ਜੀ।
ਪਾਣੀ ਬਹੁਤ ਜ਼ਿਆਦਾ ਆਇਆ, ਸਾਰਾ ਝੋਨਾ ਝੋਨਾ ਮਰ ਗਿਆ, ਕੋਈ ਫਸਲ ਨਹੀਂ ਹੋਈ।
ਤੇ ਕਰਜ਼ੇ ਦੇ ਕਰਕੇ ਮੌਤ ਹੋਈ ਹੈ?
ਕਰਜ਼ੇ ਦਾ ਕਰਕੇ।
ਹੁਣ ਕੀ ਮੰਗ ਕੀ ਕਰਦੇ ਸਰਕਾਰ ਤੋਂ?
ਮੰਗ ਸਾਨੂੰ ਕੋਈ ਸਹੂਲਤ ਦਿੱਤੀ ਜਾਵੇ, ਕੋਈ ਬੱਚਾ ਉਹਦਾ ਛੋਟਾ ਜਿਹਾ ਕੋਈ।
ਕੀ ਨਾ ਵੀਰ ਜੀ ਤੁਹਾਡਾ?
ਚਰਨਾਮ ਸਿੰਘ ਜੀ।
ਕਿਹੜਾ ਪਿੰਡ ਹੈ?
ਮਾਣੇ ਕੇ।
ਕੀ ਗੱਲ ਹੋਈ ਹੈ ਵੀਰ ਨੂੰ?
ਇਹ ਤਕਰੀਬਨ ਕੱਲ 4 ਵਜੇ ਮੈਨੂੰ ਫੋਨ ਗਿਆ, 4:30 ਵਜੇ, ਕਿ ਮਾਮਾ ਜੀ ਦਾ ਲੜਕਾ ਸੀ ਕਿ ਉਹਨੇ ਇਹ ਮੁੱਠਿਆਂ ਵਾਲੇ ਜਾ ਕੇ, ਪਿੰਡ ਮਾਨ ਦੇ ਮੁੱਠਿਆਂ ਵਾਲੇ ਇਹਨਾਂ ਦੀ <clears throat> ਜ਼ਮੀਨ ਸੀ ਦਰਿਆ ਦੇ ਵਿੱਚ, ਉੱਥੇ 17 18 ਕਿੱਲੇ ਇਹਨਾਂ ਦੇ ਏਕੜ ਹੈਗਾ ਸੀ ਝੋਨਾ। ਪਹਿਲਾਂ ਪਾਣੀ ਆਇਆ ਉਦੋਂ ਖਰਾਬ ਹੋ ਗਿਆ, ਫਿਰ ਕਿਥੋਂ ਉਹਨਾਂ ਪਨੀਰੀ ਪਨੂਰੀ ਦਵਾਈ ਨਾਲ ਬੀਜ ਖਾਦ ਦਿੱਤੇ, ਪੈਸੇ ਵੀ ਦਿੱਤੇ, ਦੁਬਾਰਾ ਝੋਨਾ ਲਾਇਆ। ਜਦੋਂ ਦੁਬਾਰਾ ਪਾਣੀ ਆ ਗਿਆ ਫਿਰ ਖਤਮ ਹੋ ਗਿਆ। ਖਤਮ ਹੋਣ ਤੋਂ ਬਾਅਦ ਇਹਨਾਂ ਤੋਰੀਆ ਬੀਜਿਆ ਕੁਛ ਜ਼ਮੀਨ 'ਚ, ਉਹ ਜਿਹੜਾ ਤੋਰੀਆ ਉਹ ਵੀ ਨਹੀਂ ਚੱਜ ਨਾਲ ਪੱਕਾ, ਉਹ ਵੀ ਗਲ ਗਿਆ। ਫਿਰ ਕਣਕ ਵੀ ਪਿਛੇਤਰੀ ਹੋ ਗਈ। ਕਣਕ ਦੇ ਟਾਈਮ 'ਤੇ ਵੀ ਅਸੀਂ ਇਹਨਾਂ ਨੂੰ ਬੀਜ ਖਾਦ ਲੈ ਕੇ ਦਿੱਤਾ, ਨਾਲ ਖਾਦ ਦਵਾਈ ਦਿੱਤੀ।
ਵੀ ਚਲੋ ਰਿਸ਼ਤੇਦਾਰੀ ਆ, ਕੋਈ ਇਹਨਾਂ ਦੀ ਬਾਂਹ ਫੜੀਏ। ਹੁਣ ਫਿਰ ਜਦੋਂ ਕਣਕ ਵੀ ਚੰਗੀ ਤਰ੍ਹਾਂ ਨਹੀਂ ਹੋਈ, ਉਹ ਪਹਿਲਾਂ ਕਰੰਟ ਹੋ ਗਈ ਕਣਕ, ਤੇ ਕਣਕ ਨਾ ਉਗਣ ਕਾਰਨ ਦੁਬਾਰਾ ਮੁੜ ਕੇ ਕਣਕ ਲੇਟ ਹੋ ਗਈ। ਹੁਣ ਤੋਂ ਭਰਨ ਤੋਂ ਲੇਟ ਹੁੰਦੀ ਜਾਂਦੀ ਸੀ, ਬਿਜਲੀ ਦਾ ਕੋਈ ਕਾਰਨ ਵਾਧਾ ਘਾਟਾ ਹੋ ਗਿਆ। 15 ਲੱਖ ਰੁਪਏ ਦੀ ਇਹਨਾਂ ਦੀ ਲਿਮਟ ਵਾ ਤੇ ਕੋਈ 10 ਲੱਖ ਰੁਪਏ ਆੜ੍ਹਤੀਏ ਦਾ ਸੀ, 2 ਲੱਖ ਰੁਪਏ ਦਾ ਮੇਰੇ ਤੋਂ ਲਿਆਣ ਕੇ ਨਾ ਵਰਤ ਲਿਆ ਵੀ ਜਿਹੜਾ ਝੋਨੇ ਦੇ ਵਿੱਚ ਖਰਚਾ ਲਾਇਆ ਵਾ, ਹੁਣ ਕਣਕ ਦੇ ਉੱਤੇ ਲਾਇਆ ਫੇਰ ਠਾ ਕਿ ਵੀ ਕਿੱਥੋਂ ਅਸੀਂ ਤਾਰਾਂਗੇ। ਕਿ ਜੋ ਉਹਦੀ ਘਰ ਦੀ ਨਾਲ ਗੱਲ ਹੋਈ ਅੱਜ ਮੇਰੀ ਆਣ ਕੇ ਇੱਥੇ, ਤੇ ਆਂਦੇ ਵੀ ਭਾਜੀ ਇਹ ਗੱਲ ਕਰਦਾ ਰਹਿੰਦਾ ਹੁੰਦਾ ਵੀ ਇੰਨਾ ਕਰਜ਼ਾ ਕਿੱਥੋਂ ਲਾਵਾਂਗੇ ਵੀ।
ਕੀ ਕਰਦੇ?
ਮੰਗ ਇਹੋ ਕਰਦੇ ਵੀ ਇਹਨਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ ਵਾ। ਇਹੋ ਕਮਾਈ ਵਾਲਾ ਮੁੰਡਾ ਜ਼ਿਆਦਾ ਤੇ ਮੁੰਡਾ ਰਿਹਾ ਤੇ ਪੈਲੀ ਦੇ ਦਰਿਆ ਦੇ ਵਿੱਚ ਆ ਤੇ ਕਰਜ਼ਾ ਕਿੱਥੋਂ ਲਾਉਣਗੇ? ਆਉਣ ਵਾਲਾ ਪਰਿਵਾਰ ਇਹਨਾਂ ਕਿਸ ਤਰ੍ਹਾਂ ਪਾਲਣਾ? ਇਹਨਾਂ ਦਾ ਜਿਹੜਾ ਲਿਮਟ ਆ ਉਹ ਮਾਫ ਕੀਤੀ ਜਾਵੇ, ਜੋ ਬੈਂਕ ਆੜ੍ਹਤ ਦਾ ਕਰਜ਼ਾ ਵਾ ਉਹ ਵੀ ਇਹਨਾਂ ਦਾ ਦਿੱਤਾ ਜਾਵੇ, ਟਰੈਕਟਰ ਦਾ ਕਰਜ਼ਾ ਵਾ, ਤੇ ਸਰਕਾਰ ਤੋਂ ਮੰਗ ਕਰਦੇ ਵੀ ਇਹਨਾਂ ਕਰਜ਼ਾ ਜਿਹੜਾ ਉਹ ਮਾਫ ਕੀਤਾ ਜਾਵੇ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਇਹ ਜਿਹੜੇ ਵੀਰ ਦੀ ਮੌਤ ਹੋਈ, ਤੁਹਾਡੇ ਕੀ ਲੱਗਦਾ ਜੀ?
ਮੇਰਾ ਵਿਚਕਾਰਲਾ ਲੜਕਾ ਜੀ।
ਕੀ ਨਾਂ ਕੀ ਸੀ?
ਇਹਦਾ ਨਾਮ ਰਵਿੰਦਰ ਸਿੰਘ ਆ।
ਕੀ ਗੱਲ ਕੀ ਹੋਈ ਇਹਨਾਂ ਨੂੰ?
ਇਹ ਜਨਾਬ ਪਹਿਲਾਂ ਝੋਨਾ ਰੁੜ੍ਹ ਗਿਆ, ਫਿਰ ਕਣਕ ਵੀ ਮਰੇੜੀ ਹੋਈ, ਕਣਕ ਭਰਨ ਗਿਆ ਤੇ ਮੋਟਰ ਸੜ ਗਈ। ਮੋਟਰ ਸੜਨ ਤੋਂ ਬਾਅਦ ਫਿਰ ਬਣਾ ਬਣੂ ਕੇ ਲਿਆਂਦੀ, ਵਕਤ ਵੇਲੇ ਨਾਲ ਬਣਾਈ ਤੇ ਫਿਰ ਭਰਨ ਗਿਆ ਤੇ ਕਈ ਦਿਨ ਬੱਤੀ ਨਹੀਂ ਆਈ। ਫਿਰ ਬੱਤੀ ਜਾ ਕੇ ਆਖਣ ਲੱਗਾ ਮੈਂ ਛੱਡ ਕੇ ਭਰਦਾ। ਜਦੋਂ ਬੱਤੀ ਫੇਰ ਨਾ ਆਈ ਤੇ ਆਖਣ ਲੱਗਾ ਵੀ ਉਹਦੇ ਕੋਈ ਮਨ 'ਚ ਆ ਗਿਆ ਵੀ ਸਾਡੀ ਫਸਲ ਪਹਿਲੀ ਵੀ ਮਾਰੀ ਗਈ ਆ, ਕਣਕ ਦੀ ਵੀ ਗਾਂਹ ਆਸ ਚਾਹ ਕੋਈ ਨਹੀਂ ਲੱਗਦੀ ਏਡੀ।
ਕਿੰਨੀ ਵਾਰ ਫਸਲ ਮਾਰੀ ਗਈ?
ਫਸਲ ਦੋ ਵਾਰਾਂ ਤੇ ਦੁਬਾਰਾ ਦੁਬਾਰਾ ਝੋਨਾ ਲਾਇਆ ਤੇ ਹੁਣ ਤੀਜੀ ਵਾਰ ਕਣਕ ਨੂੰ ਫੇਰ ਉਹ ਮੜਤਨ ਫੇਰ ਪੈ ਗਈ, ਪਛੇਤਰੀ ਬੀਜ ਕੇ ਵਕਤ ਵੇ ਦੇ ਨਾਲ ਖਾਦ ਨਾ ਮਿਲੀ। ਫੇਰ ਹੁਣ ਉਹ ਡਿਪਰੈਸ਼ਨ ਦੇ ਵਿੱਚ ਆ ਗਿਆ, ਆਂਦਾ ਮੰਮੀ ਆਪਣੀ ਕਣਕ ਵੀ ਨਹੀਂ ਭਰੀ, ਆਪਣੀ ਕਣਕ ਸੁੱਕਦੀ ਜਾਂਦੀ ਆ। ਉਹਨਾਂ ਕੋਈ ਨਹੀਂ ਪੁੱਤ, ਕਣਕ ਸੁੱਕਦੀ ਜਾਂਦੀ ਹੈ ਤੇ ਕੋਈ ਨਹੀਂ। ਨਹੀਂ ਮੰਮੀ, ਮੈਂ ਦਵਾ ਪੀ ਲਈ, ਆਪਾਂ ਕਰਜ਼ਾ ਕਿੱਥੋਂ ਲਾਵਾਂਗੇ? ਜਿਹੜਾ ਢੇਰ ਢੇਰ ਦਾ ਦੇਣਾ ਆ, ਆੜ੍ਹਤੀਆਂ ਦੇ ਦੇਣੇ ਆ, ਬੈਂਕ ਦੇ ਦੇਣੇ ਆ, ਟਰੈਕਟਰ ਦੇ ਦੇਣੇ ਆ, ਅਸੀਂ ਕਿੱਥੋਂ ਕਰਜ਼ਾ ਮੈਂ ਲਾਊਂਗਾ?
ਕਿੰਨਾ ਕਰਜ਼ਾ ਹੈ ਤੁਹਾਨੂੰ?
ਕਰਜ਼ਾ ਪੱਕਾ ਲਗਭਗ 25-26 ਲੱਖ ਰੁਪਈਆ ਕਰਜ਼ਾ ਹੈ, ਜਿਹੜਾ ਝੋਨੇ ਤੋਂ ਫਾਰਗ ਹੋਣਾ ਸੀ ਜਾਂ ਉਹਨਾਂ ਦੀ ਕਣਕ ਤੋਂ ਫਾਰਗ ਹੋਣਾ ਸੀ, ਕੁਛ ਕਰਨਾ ਸੀ, ਨਹੀਂ ਕੋਈ ਵਿਆਜ ਨਹੀਂ ਮਾਨ ਤਾਰੇ ਜਾਂਦੇ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਜੀ ਵੇਖੋ ਕੀ ਅਸੀਂ ਕਰਨੀ, ਸਰਕਾਰਾਂ ਲਾਰੇ ਲਾ ਦਿੰਦੀਆਂ, ਆਂਦੀਆਂ ਵੀ ਅਸੀਂ ਦੇਵਾਂਗੇ ਕੁਝ ਨਾ ਕੁਝ, ਜਿਹੜਾ ਕਿਸਾਨਾਂ ਦੇ ਕਰਜ਼ੇ ਕੁਰਜ਼ੇ ਕਰਜ਼ਾ ਮਾਫ ਕੀਤਾ ਜਾਵੇ। ਹੋਰ ਉਹ ਤਾਂ ਚਲਿਆ ਗਿਆ, ਉਹਦੇ ਬੱਚਾ ਗੱਭਰੂ ਹੋਊਗਾ, ਉਹਦੀ ਜਾਂ ਫੀਸ ਤਾਰੀ ਜਾਂ ਉਹਨੂੰ ਕੋਈ ਨੌਕਰੀ ਪੇਸ਼ਾ, ਉਹਦੇ ਬੱਚਾ ਗੱਭਰੂ ਹੋਏ ਤੇ ਉਹਦੀ ਨੌਕਰੀ ਨਾਕਰੀ ਕੋਈ ਲੱਗ ਜਾਵੇ। ਤੇ ਉਹ ਸਰਕਾਰ ਦੇ ਵੱਸ ਹੀ ਹੈ, ਸਰਕਾਰ ਜੇ ਕੁਛ ਦੇ ਦੇਵੇ ਤੇ ਉਹਦਾ ਧੰਨਵਾਦ ਆ, ਨਾ ਉਹ ਤੇ ਇਹਦਾ ਕਰਜ਼ੇ ਦੀ ਟੈਨਸ਼ਨ ਦੇ ਵਿੱਚ ਆਪਣੀ ਮੌਤ ਕਰ ਗਿਆ ਵੀ ਮੈਥੋਂ ਇੰਨਾ ਕਰਜ਼ਾ ਲਾਹਿਆ ਨਹੀਂ ਜਾਣਾ, ਮੈਂ ਬੁੱਢਾ ਆ। ਉਹਨੇ ਮਿਹਨਤ ਕਰਨੀ ਸੀ ਤੇ ਬਹੁਤ ਗੰਭੀਰ ਹਾਲਤ ਹੈ, ਬੜੇ ਹਾਲਾਤ ਘਰ ਦੇ ਬਹੁਤ ਜ਼ਿਆਦਾ ਮਾੜੇ ਆ।
ਹੁਣ ਕੀ ਮੰਗ ਕਰਦੇ ਸਰਕਾਰ ਪਾਸੋਂ?
ਸਰਕਾਰ ਤੋਂ ਅਸੀਂ ਇਹੋ ਮੰਗ ਕਰਦੇ ਹਾਂ, ਸਾਡਾ ਕਰਜ਼ਾ ਮਾਫ ਹੋਣਾ ਚਾਹੀਦਾ।
ਕਿੰਨੇ ਬੱਚੇ ਕਿੰਨੇ?
ਬੱਚਾ ਬੇਟਾ ਹੀ ਹੈ ਇੱਕੋ ਹੀ।
ਕੀ ਨਾਂ ਮਾਤਾ ਜੀ? ਕੀ ਨਾਂ ਭੈਣ ਜੀ ਤੁਹਾਡਾ?
ਕੁਲਜੀਤ ਕੌਰ।
ਤੇ ਜਿਨ੍ਹਾਂ ਦੀ ਮੌਤ ਹੋਈ ਹੈ, ਕੀ ਲੱਗਦੇ ਤੁਹਾਡੇ?
ਮੇਰੇ ਘਰ ਦੇ।
ਕੀ ਨਾਂ ਕੀ ਨਾ?
ਰਵਿੰਦਰ ਸਿੰਘ।
ਕੀ ਗੱਲ ਕੀ ਹੋਈ ਹੈ?
ਗੱਲ ਕੋਈ ਨਹੀਂ ਹੋਈ ਸਾਡੀ। ਹਾਂਜੀ, ਮੈਂ ਪੇਕੇ ਗਈ ਹਾਂ ਤੇ ਮੇਰੇ ਮਗਰੋਂ ਮੁੱਠਿਆਂ ਵਾਲੇ ਗਏ ਆ ਤੇ ਇਹੋ ਕਰਦੇ ਰਹਿੰਦੇ, ਹਾਏ ਮੇਰੇ ਸਿਰ ਕਰਜ਼ਾ ਬੜਾ, ਮੇਰੇ ਸਿਰ ਕਰਜ਼ਾ ਬੜਾ। ਤੇ ਮੈਂ ਇਹੋ ਹੌਸਲੇ ਦਿਲਾਸੇ ਦਿੰਦੀ ਰਹਿੰਦੀ ਹਾਂ ਕਿ ਕੋਈ ਨਹੀਂ, ਆਪਣਾ ਕਰਜ਼ਾ ਲਹਿ ਜੂਗਾ, ਕੋਈ ਗੱਲ ਨਹੀਂ, ਲੋਕਾਂ ਦਾ ਵੀ ਹੈਗਾ ਹੀ ਆ, ਆਪਣਾ ਕਿਤੇ ਅਲੋਕਾਰ ਹੈ। ਨਹੀਂ ਆ।
ਕਿੰਨਾ ਕਰਜ਼ਾ ਹੈ?
ਕਰਜ਼ਾ ਸਕੈਟੀਆਂ ਦਾ ਵੀ ਆ, ਲਿਫਟ ਦਾ ਵੀ ਆ, ਆੜਤ ਦਾ ਵੀ ਆ। 18-19 ਕਿੱਲੇ ਝੋਨਾ ਮਰ ਗਿਆ ਵਾ ਪਾਣੀ ਆਏ ਤੋਂ, ਉਦੋਂ ਦਾ ਹੀ ਇੱਦਾਂ ਹੀ ਕਰੀ ਜਾਂਦਾ ਸੀ ਬਸ।
ਕੀ ਹੋਈ ਇਹਨਾਂ ਨੂੰ?
ਇਹ ਜਨਾਬ ਪਹਿਲਾਂ ਝੋਨਾ ਰੁੜ ਗਿਆ, ਫਿਰ ਕਣਕ ਵੀ ਮਰੇੜੀ ਹੋਈ, ਕਣਕ ਭਰਨ ਗਿਆ ਤੇ ਮੋਟਰ ਸੜ ਗਈ। ਮੋਟਰ ਸੜਨ ਤੋਂ ਬਾਅਦ ਫਿਰ ਬਣਾ ਬਣੂ ਕੇ ਲਿਆਂਦੀ, ਵਕਤ ਵੇਲੇ ਨਾਲ ਬਣਾਈ ਤੇ ਫਿਰ ਭਰਨ ਗਿਆ ਤੇ ਕਈ ਦਿਨ ਬੱਤੀ ਨਹੀਂ ਆਈ। ਫਿਰ ਬੱਤੀ ਜਾ ਕੇ ਆਖਣ ਲੱਗਾ ਮੈਂ ਛੱਡ ਕੇ ਭਰਦਾ। ਜਦੋਂ ਬੱਤੀ ਫੇਰ ਨਾ ਆਈ ਤੇ ਆਖਣ ਲੱਗਾ ਵੀ ਉਹਦੇ ਕੋਈ ਮਨ 'ਚ ਆ ਗਿਆ ਵੀ ਸਾਡੀ ਫਸਲ ਪਹਿਲੀ ਵੀ ਮਾਰੀ ਗਈ ਆ, ਕਣਕ ਦੀ ਵੀ ਗਾਂਹ ਆਸ 'ਚ ਆ ਕੋਈ ਨਹੀਂ ਲੱਗਦੀ ਏਡੀ।
ਕਿੰਨੀ ਯਾਰ ਫਸਲ ਮਾਰੀ ਗਈ?
ਫਸਲ ਦੋ ਵਾਰਾਂ ਤੇ ਦੁਬਾਰਾ ਦੁਬਾਰਾ ਝੋਨਾ ਲਾਇਆ ਤੇ ਹੁਣ ਤੀਜੀ ਵਾਰ ਕਣਕ ਨੂੰ ਫੇਰ ਉਹ ਮੜਤਨ ਫੇਰ ਪੈ ਗਈ। ਪਛੇਤਰੀ ਬੀਜ ਕੇ ਵਕਤ ਵੇਲੇ ਨਾਲ ਖਾਦ ਨਾ ਮਿਲੀ। ਫਿਰ ਹੁਣ ਉਹ ਡਿਪਰੈਸ਼ਨ ਦੇ ਵਿੱਚ ਆ ਗਿਆ, ਆਂਦਾ ਮੰਮੀ ਆਪਣੀ ਕਣਕ ਵੀ ਨਹੀਂ ਭਰੀ, ਆਪਣੀ ਕਣਕ ਸੁੱਕਦੀ ਜਾਂਦੀ ਆ। ਉਹਨਾਂ ਕੋਈ ਨਹੀਂ ਪੁੱਤ, ਕਣਕ ਸੁੱਕਦੀ ਜਾਂਦੀ ਹੈ ਤੇ ਕੋਈ ਨਹੀਂ। ਨਹੀਂ ਮੰਮੀ, ਮੈਂ ਦਵਾ ਪੀ ਲਈ, ਆਪਾਂ ਕਰਜ਼ਾ ਕਿੱਥੋਂ ਲਾਵਾਂਗੇ? ਜਿਹੜਾ।